ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ। The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
8 ਅਗਸਤ 2025 ਦਿਨ ਸ਼ੁੱਕਰਵਾਰ, ਸਾਉਣ ਮਹੀਨੇ ਦੀ 23 ਤਰੀਕ ਹੈ ਜੀ। ਸੈਵੇਂ ਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਨੇਡੀਅਨ ਫੌਜ ਦੀ ਭਰਤੀ ਨੂੰ ਉਤਸ਼ਾਹਤ ਕਰਨ ਵਾਸਤੇ, ਫੌਜੀਆਂ ਨੂੰ ਖੁਸ਼ ਕਰਨ ਦੇ ਵਾਸਤੇ ਪੈਸੇ ਖਰਚਣੇ ਸ਼ੁਰੂ ਕੀਤੇ ਜਾ ਰਹੇ ਆ ਜੀ Canada ਦੇ ਵਿੱਚ। ਇਸ ਦੇ ਨਾਲ ਹੀ Canada ਵਿੱਚ ਬੇਰੁਜ਼ਗਾਰੀ ਲਗਾਤਾਰ ਵਧ ਰਹੀ ਹੈ। ਇਸ ਸੰਬੰਧੀ ਜੋ ਅੰਕੜੇ ਆਏ ਆ, ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਮੋਦੀ ਦੀ, ਪੁਤਿਨ ਦੀ, ਟਰੰਪ ਹੋਣਾਂ ਦੀ ਵੀ ਕੀ ਚੱਲ ਰਿਹਾ ਆਪਸ ਦੇ ਵਿੱਚ। ਟਰੰਪ ਦੇ ਟੈਰਿਫ ਲਾਉਣ ਤੋਂ ਬਾਅਦ ਭਾਰਤ ਵਿੱਚ ਫੈਕਟਰੀਆਂ ਦਾ ਕੀ ਹਾਲ ਆ, ਫੈਕਟਰੀਆਂ ਦੇ ਜਿਹੜੇ ਵੱਡੇ ਮਾਲਕ ਨੇ ਉਹ ਕੀ ਸੋਚ ਰਹੇ ਆ, ਇਹ ਵੀ ਆਪਾਂ ਗੱਲਬਾਤ ਕਰਨੀ ਆ। ਪਾਕਿਸਤਾਨ ਦਾ ਫੌਜ ਮੁਖੀ ਅਮਰੀਕਾ ਦੇ ਵਿੱਚ ਇੱਕ ਵਾਰੀ ਫਿਰ ਸੱਦਿਆ ਜਾ ਰਿਹਾ, ਲਗਾਤਾਰ ਦੂਜੀ ਵਾਰੀ ਉਹਨਾਂ ਨੂੰ ਸੱਦਿਆ ਗਿਆ। ਕੀ ਮਕਸਦ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਅਖੀਰ ਗੱਲ ਹੋਊਗੀ ਇਜ਼ਰਾਈਲ ਦੀ, ਜਿਹਨੇ ਹੁਣ ਮੁਕੰਮਲ ਤੌਰ ਦੇ ਉੱਤੇ ਗਾਜ਼ਾ ਦੇ ਕਬਜ਼ੇ ਵਾਸਤੇ ਬੰਨ ਨੂੰ ਬੰਨ੍ਹ ਲਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਫੌਜ ਦੀਆਂ ਤਨਖਾਹਾਂ ਵਧਾਈਆਂ ਜਾਣਗੀਆਂ। ਜਿਹੜੇ ਰੰਗਰੂਟ ਪੱਕੇ ਨੇ ਜੀ, ਉਹਨਾਂ ਦੇ ਵਾਸਤੇ ਉਹ ਕਹਿੰਦੇ ਵੀ 20% ਤਨਖਾਹਾਂ 'ਚ ਵਾਧਾ ਕੀਤਾ ਜਾ ਰਿਹਾ। ਜਿਹੜੀ ਰਿਜ਼ਰਵ ਫੌਜ ਆ, ਉਹਦੇ ਵਾਸਤੇ 13% ਤਨਖਾਹਾਂ ਵਧਾਈਆਂ ਜਾ ਰਹੀਆਂ। ਇਹ ਸਾਰਾ ਕੁਝ ਇਸ ਕਰਕੇ ਕੀਤਾ ਜਾ ਰਿਹਾ ਕਿ Canada ਦੇ ਵਿੱਚ ਫੌਜ ਦੀ ਭਰਤੀ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਲੋਕਾਂ ਨੂੰ ਹੋਰ ਫੌਜ ਦੇ ਵਿੱਚ ਭਰਤੀ ਕੀਤਾ ਜਾਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਦੁਨੀਆ ਦੇ ਹਾਲਾਤ ਬਣਦੇ ਜਾ ਰਹੇ ਆ, ਫੌਜਾਂ ਦੀ ਅਗਾਂਹ ਲੋੜ ਪੈਣੀ ਹੈ। ਇੱਕ ਸਮਾਂ ਸੀਗਾ ਪਿਛਲੇ 20 ਕੁ ਸਾਲ ਦੇ ਵਿੱਚ ਇਹ ਗੱਲ ਬਹੁਤ ਚੱਲੀ, ਕਿਤਾਬਾਂ ਦੀ ਬਹੁਤ ਲੋੜ ਆ, ਕਿਤਾਬਾਂ ਜਿਹੜੀਆਂ ਪੜ੍ਹਨੀਆਂ ਚਾਹੀਦੀਆਂ, ਲੜਾਈਆਂ 'ਚ ਕੀ ਰੱਖਿਆ, ਹਥਿਆਰਾਂ ਦੇ ਵਿੱਚ ਕੀ ਰੱਖਿਆ। ਪਰ ਜਿਹੜੇ ਵੱਡੇ ਮੁਲਕ ਸੀਗੇ, ਉਹ ਨਾਲ ਦੀ ਨਾਲ ਹੀ ਹਥਿਆਰਾਂ ਦੇ ਵਿੱਚ, ਫੌਜਾਂ ਦੇ ਵਿੱਚ ਵੀ ਇਨਵੈਸਟ ਕਰਦੇ ਰਹੇ ਆ ਤੇ ਅੱਜ ਕੱਲ੍ਹ ਉਹਨਾਂ ਲੋਕਾਂ ਦੀ, ਉਹਨਾਂ ਮੁਲਕਾਂ ਦੀ ਹੀ ਚੱਲ ਰਹੀ ਆ ਜਿਨ੍ਹਾਂ ਦੇ ਕੋਲ ਜਿਹੜੇ ਆ ਵਧੀਆ ਹਥਿਆਰ ਆ, ਵਧੀਆ ਫੌਜਾਂ ਆ। ਇਹ ਗੱਲ ਵੱਖਰੀ ਆ ਕਿ ਕਿਤਾਬਾਂ ਪੜ੍ਹੇ ਤੋਂ ਬਗੈਰ ਨਾ ਹਥਿਆਰ ਬਣਦੇ ਆ ਤੇ ਨਾ ਫੌਜਾਂ ਜਿਹੜੀਆਂ ਉਹ ਚੱਲਦੀਆਂ। ਸੋ ਦੋਹਾਂ ਚੀਜ਼ਾਂ ਦੀ ਬੜੀ ਜ਼ਰੂਰਤ ਹੁੰਦੀ ਆ, ਜਿੰਨੀ ਕਿਤਾਬ ਦੀ ਉਨੀ ਹੀ ਹਥਿਆਰ ਦੀ। ਕਿਸੇ ਇੱਕ ਨੂੰ ਛੱਡ ਕੇ ਦੂਜੇ ਨੂੰ ਕਹੀ ਜਾਣਾ ਕਿ ਇੱਕ ਨਾਲ ਗੱਲ ਬਣ ਜਾਊਗੀ, ਉਹ ਔਖਾ ਹੋ ਜਾਂਦਾ। ਸੋ ਕੈਨੇਡੀਅਨ ਮਿਲਟਰੀ ਕਹਿੰਦੀ ਹੈ ਕਿ ਜਿਹੜੇ ਉਹਨਾਂ ਦੇ ਲੋ ਰੈਂਕਿੰਗ ਤੇ ਹਾਈ ਰੈਂਕਿੰਗ ਆਫੀਸਰਸ ਨੇ, ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾਣਗੀਆਂ ਤੇ ਇਸ ਕਰਕੇ ਕੀਤਾ ਜਾ ਰਿਹਾ ਕਿ ਜੇ ਕਿਤੇ ਫੌਜਾਂ ਲਾਉਣੀਆਂ ਪੈਣ ਤਾਂ ਉਹਨਾਂ ਦੀ ਪੂਰੀ ਤਿਆਰੀ ਹੋਵੇ ਅਤੇ ਹੋਰ ਫੌਜੀ ਭਰਤੀ ਕੀਤੇ ਜਾ ਸਕਣ। Canada ਦੀਆਂ ਫੌਜਾਂ ਅਕਸਰ ਇਸੇ ਕੰਮ ਲਈ ਵਰਤੀਆਂ ਜਾਂਦੀਆਂ। ਇੱਕ ਤਾਂ ਲੋਕਲ ਜਿਹੜੀਆਂ ਸਰਹੱਦਾਂ ਨੇ, ਉਹਨਾਂ ਦੀ ਰਾਖੀ ਦੇ ਵਾਸਤੇ ਥੋੜ੍ਹੀਆਂ ਬਹੁਤੀਆਂ, ਪਾਣੀਆਂ ਦੇ ਵਿੱਚ ਜਿਹੜੀ ਹੈ ਗਸ਼ਤ ਕੀਤੀ ਜਾਂਦੀ ਹੈ ਉਹਦੇ ਵਾਸਤੇ। ਜ਼ਿਆਦਾ ਹਿੱਸਾ ਜਿਹੜਾ ਆ ਉਹ ਬਾਹਰਲੇ ਆਪਰੇਸ਼ਨ ਦੇ ਉੱਤੇ ਵਰਤਿਆ ਜਾਂਦਾ। ਜਿਵੇਂ ਕਦੀ ਇਰਾਕ 'ਚ ਲੋੜ ਪੈ ਗਈ, ਕਦੀ ਸੀਰੀਆ 'ਚ ਪੈ ਗਈ, ਕਦੀ ਅਫਗਾਨਿਸਤਾਨ 'ਚ ਪੈ ਗਈ। ਉੱਥੇ ਫਿਰ ਨਾਟੋ ਮੁਲਕਾਂ ਦੇ ਨਾਲ ਇਹ ਫੌਜਾਂ ਭੇਜੀਆਂ ਜਾਂਦੀਆਂ ਆ, ਜਾਂ ਜਿਹੜੇ ਕਈ ਪੀਸ ਆਪਰੇਸ਼ਨ ਚੱਲ ਰਹੇ ਹੁੰਦੇ ਆ ਲਗਾਤਾਰ ਅਫਰੀਕਾ ਦੇ ਵਿੱਚ ਨਾਟੋ ਦੇ, ਉਹਨਾਂ ਦੇ ਵਿੱਚ ਵੀ ਕੈਨੇਡੀਅਨ ਫੌਜੀ ਜਾਂਦੇ ਆ। ਸੋ ਕੁੱਲ ਮਿਲਾ ਕੇ ਫੌਜ ਦੀ ਨਫਰੀ ਵਧਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਇੱਕ ਲੰਮੇ ਸਮੇਂ ਤੋਂ ਫੌਜੀਆਂ ਦੀ ਮੰਗ ਆ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ, ਉਹ ਪੂਰੀ ਕੀਤੀ ਜਾ ਰਹੀ ਆ। ਇਹਦੇ ਨਾਲ ਆਮ ਲੋਕ, ਜਿਹੜੇ ਆਮ ਟੈਕਸ ਪੇਅਰਸ ਨੇ, ਉਹਨਾਂ ਦੀ ਜੇਬ ਦੇ ਉੱਤੇ 2 ਬਿਲੀਅਨ ਡਾਲਰ ਸਾਲ ਦਾ ਬੋਝ ਪਿਆ ਕਰੂਗਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਵਿੱਚ ਬੇਰੁਜ਼ਗਾਰੀ ਦੀ। Canada ਦੇ ਵਿੱਚ ਬੇਰੁਜ਼ਗਾਰੀ ਟੁੱਟੇ ਛੱਤਰ ਵਾਂਗੂ ਵੱਧਦੀ ਜਾ ਰਹੀ ਹੈ ਜੀ। ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਬਹੁਤ ਕੀਤੀਆਂ ਜਾ ਰਹੀਆਂ, ਪਰ ਹਾਲ ਦੀ ਘੜੀ ਸੂਤ ਨਹੀਂ ਆ ਰਿਹਾ। ਸਟੈਟਿਸਟਿਕਸ Canada ਵੱਲੋਂ, ਅੰਕੜਾ ਵਿਭਾਗ ਵੱਲੋਂ ਜਿਹੜੇ ਅੰਕੜੇ ਜਾਰੀ ਕੀਤੇ ਗਏ ਆ, ਉਹ 'ਚ ਇਹ ਕਿਹਾ ਗਿਆ ਕਿ ਜੁਲਾਈ 2025 ਦੇ ਵਿੱਚ 41,000 ਨੌਕਰੀਆਂ ਚਲੇ ਗਈਆਂ ਆ। ਸੋ ਉਹ ਜਨਵਰੀ 2022 ਤੋਂ ਬਾਅਦ ਇੱਕ ਵੱਡਾ ਘਾਟਾ ਜਿਹੜਾ ਮਹੀਨਾਵਾਰ ਆ, ਉਹ ਦੇਖਿਆ ਜਾ ਰਿਹਾ ਆ। ਹਾਲਾਂਕਿ ਬੇਰੁਜ਼ਗਾਰੀ ਦਰ Canada ਦੇ ਵਿੱਚ 7% ਦੇ ਕਰੀਬ ਦੱਸੀ ਜਾ ਰਹੀ ਆ, ਪਰ ਨੌਜਵਾਨਾਂ ਦੇ ਵਿੱਚ ਇਹ ਜ਼ਿਆਦਾ ਆ, ਜਿਹੜੀ ਕਿ ਤਕਰੀਬਨ 14.5% ਦੇ ਕਰੀਬ ਪਹੁੰਚ ਗਈ ਆ। ਸੋ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜਾ ਜ਼ਿਆਦਾ ਅਸਰ ਆ ਨੌਕਰੀਆਂ ਜਾਣ ਦਾ, ਉਹ 15 ਤੋਂ 24 ਸਾਲ ਉਮਰ ਦੇ ਨੌਜਵਾਨਾਂ ਦੇ ਵਿੱਚ ਪਿਆ ਆ। ਇਹਨਾਂ ਨੇ 34,000 ਨੌਕਰੀਆਂ ਜਿਹੜੀਆਂ 41,000 ਦੇ ਵਿੱਚੋਂ ਗਵਾਈਆਂ ਆ। ਗਰਮੀਆਂ ਦੇ ਸੀਜ਼ਨ ਦੇ ਵਿੱਚ ਇੱਥੇ ਦੇ ਬੱਚੇ ਜਿਹੜੇ ਨੇ ਛੁੱਟੀਆਂ ਦੇ ਦੌਰਾਨ ਕੰਮ ਕਰਦੇ ਆ, ਤਾਂ ਕਿ ਪੂਰੇ ਸਾਲ ਵਾਸਤੇ ਜਾਂ ਕੋਈ ਚੀਜ਼ ਲੈਣ ਲਈ, ਕੋਈ ਗੇਮ ਲੈਣਾ, ਕਿਸੇ ਨੇ ਕੋਈ ਫੋਨ ਅਪਗ੍ਰੇਡ ਕਰਨਾ, ਉਹਦੇ ਵਾਸਤੇ ਕੰਮ ਕਰ ਲਈਏ। ਤਾਂ ਉਹ ਹੁਣ ਜਿਹੜੇ ਪੈਸੇ ਨੇ ਯੂਨੀਵਰਸਿਟੀ ਦੀ ਪੜ੍ਹਾਈ ਲਈ ਕਈਆਂ ਨੇ ਜੋੜਨੇ ਹੁੰਦੇ ਆ, ਉਹ ਬਣ ਨਹੀਂ ਰਹੇ ਹੈਗੇ, ਕਿਉਂਕਿ ਉਹਨਾਂ ਬੱਚਿਆਂ ਨੂੰ ਜੋਬਾਂ ਘੱਟ ਮਿਲ ਰਹੀਆਂ, ਉੱਧਰ ਜੋਬਾਂ ਜ਼ਿਆਦਾ ਗਈਆਂ ਆ। ਉਹਦਾ ਵੱਡਾ ਕਾਰਨ ਕੀ ਆ? ਇੱਕ ਤਾਂ ਜਿਹੜੀ ਕੁਦਰਤੀ ਤੌਰ ਦੇ ਉੱਤੇ ਜਿਹੜੀ ਆ ਬੇਰੁਜ਼ਗਾਰੀ ਆ, ਉਹ ਰਿਸੈਸ਼ਨ ਦੇ ਨਾਲ, ਯਾਨੀ ਕਿ ਮੰਦਵਾੜੇ ਨਾਲ ਚੱਲ ਰਹੀ ਆ। ਇੱਕ ਬਹੁਤ ਸਾਰੀਆਂ ਨੌਕਰੀਆਂ ਆਟੋਮੇਸ਼ਨ ਅਤੇ AI ਖਾ ਰਹੀ ਆ। ਰੋਬੋਟ ਜਿਹੜੇ ਆ ਉਹ ਲੱਗਣ ਲੱਗ ਪਏ ਆ ਛੋਟਿਆਂ ਵੱਡਿਆਂ ਕੰਮਾਂ ਦੇ ਵਿੱਚ। ਇਸ ਦੇ ਨਾਲ ਹੀ AI ਜਿਹੜੀ ਆ, ਉਹਦੇ ਨਾਲ ਬਹੁਤ ਕੰਮ ਹੋਣ ਲੱਗ ਪਏ ਆ ਤੇ ਸਿੱਟੇ ਵਜੋਂ ਨੌਜਵਾਨਾਂ ਦੇ ਵਾਸਤੇ ਨੌਕਰੀਆਂ ਘਟ ਰਹੀਆਂ ਆ। ਤੁਸੀਂ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ ਕਿ AI ਦੇ ਨਾਲ ਕਿੰਨੇ ਕੰਮ ਹੋਣ ਲੱਗ ਪਏ ਆ, ਆਟੋਮੇਸ਼ਨ, ਰੋਬੋਟ ਕਿੰਨੇ ਕੰਮ ਜਿਹੜੇ ਆ ਖੋਹ ਕੇ ਲੈ ਗਏ ਆ। ਉਹਦਾ ਸਾਰਾ ਅਸਰ ਜਿਹੜਾ ਆ ਉਹ ਨੌਜਵਾਨੀ ਦੇ ਉੱਤੇ ਪੈ ਰਿਹਾ ਆ। ਸੋ ਨੌਜਵਾਨਾਂ ਲਈ ਗਾਹਾਂ ਨੌਕਰੀਆਂ ਲੈਣ ਵਾਸਤੇ ਸਖਤ ਮੁਕਾਬਲਾ ਚੱਲਣਾ ਆ। ਸਾਡੇ ਵੱਲੋਂ ਇੱਕ ਜ਼ਰੂਰ ਸਲਾਹ ਆ ਵੀ ਜਿਨ੍ਹਾਂ ਦੇ ਬੱਚੇ ਹਾਲੇ ਛੋਟੇ ਆ, ਪੜ੍ਹ ਰਹੇ ਆ, ਉਹਨਾਂ ਦੇ ਪਹਿਲਾਂ ਤੋਂ ਹੀ ਦਿਮਾਗ ਇੱਧਰ ਨੂੰ ਪਾਉਣ, ਮਾਈਂਡ ਸੈਟ ਉਹਨਾਂ ਦਾ ਇਸ ਤਰੀਕੇ ਦਾ ਤਿਆਰ ਕਰਨ ਕਿ ਉਹਨਾਂ ਕੰਮਾਂ ਵਿੱਚ ਜਾਇਆ ਜਾਵੇ ਜਿੱਥੇ ਕਿ ਸਦਾ ਲੋੜ ਰਹਿਣੀ ਆ। ਇੱਕ ਤਾਂ ਇਹੀ ਕਿ ਹੁਣ ਤਾਂ ਰੋਬੋਟ ਜਿਹੜੇ ਬਣਨੇ ਆ, AI ਦੇ ਵਿੱਚ ਕੰਮ ਆਉਣਾ ਆ, ਰੋਬੋਟਾਂ ਦੀ ਰਿਪੇਅਰ ਵੀ ਹੋਣੀ ਆ। ਇਸ ਦੇ ਨਾਲ ਦੀ ਨਾਲ ਜਿਹੜੇ ਪੱਕੇ ਕੰਮ ਨੇ, ਜਿਵੇਂ ਪੁਲਿਸਿੰਗ ਹੈਗੀ ਆ, ਫਾਇਰ ਬ੍ਰਿਗੇਡ ਆ, ਨਰਸਾਂ ਨੇ, ਤੇ ਇਸ ਤੋਂ ਇਲਾਵਾ ਜਿਹੜੇ ਰਿਪੇਅਰ ਦੇ ਕੰਮ ਨੇ, ਗੱਡੀਆਂ ਵੀ ਟੁੱਟਣੀਆਂ ਫੁੱਟਣੀਆਂ, ਆਟੋ ਬੋਡੀ ਮਕੈਨਿਕ ਵੀ ਚਾਹੀਦੇ ਆ, ਪਲੰਬਿੰਗ ਦਾ ਕੰਮ ਵੀ ਬੰਦਿਆਂ ਨੇ ਕਰਨਾ, ਮਕੈਨੀਕਲ ਦਾ ਕੰਮ ਵੀ ਬੰਦਿਆਂ ਨੇ ਕਰਨਾ। ਐਲੀਵੇਟਰਸ ਬਹੁਤ ਵੱਧ ਰਹੀਆਂ, ਘਰਾਂ ਦੇ ਵਿੱਚ ਲੱਗਣ ਲੱਗ ਪਈਆਂ ਹੁਣ ਤਾਂ, ਸੋ ਉਹਨਾਂ ਦੀ ਰਿਪੇਅਰ ਵੀ ਹੋਣੀ ਆ, ਮੇਨਟੇਨੈਂਸ ਵੀ ਹੋਣੀ ਆ। ਸੋ ਇਹੋ ਜਿਹੇ ਕੰਮ ਜਿਹੜੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਪਾਇਆ ਜਾਵੇ। ਸਾਡੀ ਕਮਿਊਨਿਟੀ ਜ਼ਿਆਦਾ ਕਰਕੇ ਲਾਇਰਸ, ਇੰਜੀਨੀਅਰਸ, ਅਕਾਊਂਟੈਂਟਸ ਬਣਾਉਣ ਵੱਲ ਜ਼ਿਆਦਾ ਖਿਆਲ ਰੱਖਦੀ ਆ। ਲੋੜ ਇਹਨਾਂ ਦੀ ਵੀ ਪੈਣੀ ਆ, ਪਰ AI ਇਹ ਜੋਬਾਂ ਬਹੁਤ ਤੇਜ਼ੀ ਦੇ ਨਾਲ ਖਾ ਰਹੀ ਆ। ਮਿਸਾਲ ਦੇ ਤੌਰ ਦੇ ਉੱਤੇ ਇੱਕ ਲਾਇਰ ਦੇ ਨਾਲ ਕੰਮ ਕਰਦਾ ਪੈਰਾ ਲੀਗਲ, ਉਹਦਾ ਕੰਮ ਕੀ ਹੁੰਦਾ ਸੀਗਾ ਕਿ ਉਹਦੇ ਵਾਸਤੇ, ਲਾਇਰ ਵਾਸਤੇ ਉਹਨਾਂ ਨੇ ਡਿਫੈਂਸ ਤਿਆਰ ਕਰਕੇ ਦੇਣਾ ਜਾਂ ਫਿਰ ਰੈਫਰੈਂਸ ਲੱਭ ਕੇ ਦੇਣੇ ਵੀ ਕਿਸੇ ਕੇਸ ਦੇ ਵਿੱਚ ਕੋਈ ਧਾਰਾ ਲਾਉਣੀ ਆ ਜਾਂ ਕੋਈ ਪੁਰਾਣਾ ਕੇਸ ਫੋਲਣਾ, ਵੀ ਉਹਦੇ ਹਿਸਾਬ ਦੇ ਨਾਲ ਆਪਾਂ ਜੱਜ ਨੂੰ ਪ੍ਰਭਾਵਿਤ ਕਰ ਸਕੀਏ ਕਿ ਇਹ ਫਲਾਣੇ ਕੇਸ ਵਿੱਚ ਆਹ ਧਾਰਾਵਾਂ ਲੱਗੀਆਂ ਸੀਗੀਆਂ ਤੇ ਆਹ ਆਹ ਕਰਕੇ ਤੁਸੀਂ ਬੰਦਾ ਛੱਡਿਆ ਸੀ, ਸਾਡਾ ਬੰਦਾ ਵੀ ਛੱਡੋ।
ਪਰ ਉਹ ਕੰਮ ਹੁਣ AI ਕਰ ਰਹੀ ਆ। ਜਿਹੜਾ ਕੰਮ ਪੈਰਾਲੀਗਲ 50 ਘੰਟੇ ਜਾਂ 100 ਘੰਟੇ ਖਰਚ ਕੇ ਕਰਦੇ ਸੀ, ਉਹ AI ਜਿਹੜੀ ਅੱਧੇ ਘੰਟੇ 'ਚ ਕਰ ਰਹੀ ਆ, ਡਿਫੈਂਸ ਤਿਆਰ ਕਰਕੇ ਦੇ ਰਹੀ ਆ ਉਸ ਹਿਸਾਬ ਦੇ ਨਾਲ। ਸੋ ਇਹ ਜੋਬਾਂ ਹੌਲੀ ਹੌਲੀ ਜਾਣੀਆਂ ਆ। ਸੋ ਇਸ ਕਰਕੇ ਪਹਿਲਾਂ ਤੋਂ ਹੀ ਤਿਆਰੀ ਰੱਖਣ ਦੀ ਜਿਹੜੀ ਆ ਲੋੜ ਆ। ਨੌਜਵਾਨਾਂ ਦੇ ਲਈ ਮੁਕਾਬਲਾ ਬੜਾ ਸਖਤ ਹੋਣਾ ਆ ਤੇ Canada ਦੇ ਅੰਕੜੇ ਦੱਸ ਰਹੇ ਆ ਕਿ ਬੇਰੁਜ਼ਗਾਰੀ ਨੌਜਵਾਨਾਂ ਦੇ ਵਿੱਚ ਜ਼ਿਆਦਾ ਵੱਧ ਰਹੀ ਆ। ਇਹਦਾ ਇੱਕ ਦੂਜਾ ਅਸਰ ਜਿਹੜਾ ਇਮੀਗ੍ਰੇਸ਼ਨ ਦੇ ਉੱਤੇ ਵੀ ਅਗਾਂਹ ਚੱਲ ਕੇ ਪੈਣਾ, ਕਿਉਂਕਿ ਇਹ ਸਮਝਿਆ ਜਾ ਰਿਹਾ ਕਿ ਜਿਹੜੀ AI ਤੇ ਆਟੋਮੇਸ਼ਨ ਆ, ਇਹਨੇ 20% ਦੇ ਕਰੀਬ ਜੋਬਾਂ ਪਹਿਲੇ ਸੱਟੇ ਖਾ ਜਾਣੀਆਂ ਆ। ਇੰਨੀ ਕੁ ਲੋੜ ਜਿਹੜੀ ਇਮੀਗ੍ਰੇਸ਼ਨ ਵਾਸਤੇ ਹੁੰਦੀ ਆ, ਜਿਹੜੇ ਕੰਮ ਇੱਥੇ ਘਟਦੇ ਸੀਗੇ, ਉਹਨਾਂ ਨੂੰ ਕਾਮਿਆਂ ਨੂੰ ਪੂਰਾ ਕਰਨ ਦੇ ਵਾਸਤੇ ਬਾਹਰਲੇ ਮੁਲਕਾਂ ਤੋਂ ਲੋਕ ਮੰਗਾਏ ਜਾਂਦੇ ਸੀਗੇ। ਸੋ ਜੇਕਰ ਉਹ ਕੰਮ ਜਿਹੜੇ ਆਟੋਮੇਸ਼ਨ ਨੇ ਤੇ ਫਿਰ AI ਨੇ ਕਰਨੇ ਆ, ਤਾਂ ਉਹਦੇ ਨਾਲ ਫਿਰ ਜਿਹੜਾ ਆ ਜ਼ਾਹਰਾ ਤੌਰ ਦੇ ਉੱਤੇ ਇਮੀਗ੍ਰੈਂਟ ਘੱਟ ਸੱਦਣੇ ਪੈਣਗੇ ਜਾਂ ਸਕਿਲਡ ਸੱਦਣੇ ਪੈਣਗੇ। ਸੋ ਇਹ ਗੱਲਾਂ ਦਾ ਫਰਕ ਪੈਣਾ। ਸੋ ਇਹ ਸਾਰਿਆਂ ਨੂੰ ਆਪਾਂ ਨੂੰ ਝੱਲਣੀਆਂ ਪੈਣੀਆਂ। ਇੱਥੋਂ ਤੱਕ ਕਿ ਤੁਸੀਂ ਹੈਰਾਨ ਨਾ ਹੋਇਓ, ਮੀਡੀਆ ਜਿਹੜਾ ਆ ਉਹਦੇ ਵਿੱਚ AI ਬਹੁਤ ਆ ਰਹੀ ਆ। ਸੋ ਕੱਲ੍ਹ ਨੂੰ ਇਹੋ ਜਿਹੇ ਪ੍ਰੋਗਰਾਮ ਜੇ ਆ ਜਾਣ, ਅੱਵਲ ਤਾਂ ਹੁਣ ਆ ਗਏ ਆ ਕਿ ਮੇਰੀ ਤਸਵੀਰ ਜਿਹੜੀ ਆ ਉਹਦੇ ਰਾਹੀਂ ਹੀ ਖਬਰਾਂ ਬਣਾ ਦਿੱਤੀਆਂ ਜਾਣਗੀਆਂ। ਸੋ ਸਿਰਫ ਲੋੜ ਇੰਨੀ ਆ ਕਿ ਤੁਸੀਂ ਖਬਰਾਂ ਟਾਈਪ ਕਰਕੇ ਇੱਕ ਬਕਾਇਦਾ ਸੌਫਟਵੇਅਰ 'ਚ ਪਾਉਣੀਆਂ ਆ, ਉਹਨੇ ਆਪੇ ਹੀ ਬੰਦਾ ਬਣਾ ਕੇ ਜਿੱਦਾਂ ਦਾ ਤੁਸੀਂ ਚਾਹੁੰਦੇ ਆ ਜਾਂ ਲੇਡੀ ਬਣਾ ਕੇ ਉਹ ਖਬਰਾਂ ਦਵਾ ਦੇਣੀਆਂ। ਆਲਰੇਡੀ ਕਈ ਮੇਨ ਸਟ੍ਰੀਮ ਚੈਨਲਸ ਦੇ ਉੱਤੇ ਕੰਮ ਸ਼ੁਰੂ ਹੋ ਚੁੱਕਾ ਆ। ਸੋ ਕਾਫੀ ਜਿਹੜਾ ਜੀ ਜੋਬਾਂ ਨੂੰ ਖਤਰਾ ਗਾਹਾਂ ਜਾ ਕੇ ਬਣਨਾ ਆ। ਉਹੀ ਬਚੂਗੇ ਜਿਨ੍ਹਾਂ ਦੇ ਕੋਲ ਕੋਈ ਸਕਿੱਲ ਹੋਊਗੀ, ਜਿਨ੍ਹਾਂ ਕੋਲ ਕੋਈ ਸਪੈਸ਼ਲਟੀ ਹੋਊਗੀ। ਸ਼ੁਰੂ ਤੋਂ ਹੀ ਇਹ ਜੰਗਲ ਦਾ ਇੱਕ ਰੂਲ ਰਿਹਾ ਆ, ਸਰਵਾਈਵਲ ਆਫ the fittest. ਜਿਹੜਾ ਫਿੱਟ ਹੋਊਗਾ ਉਹਨੇ ਬਚ ਜਾਣਾ ਆ, ਬਾਕੀਆਂ ਨੂੰ ਫਿਰ ਲੁਪਤ ਹੋਣਾ ਪੈਂਦਾ। ਸੋ ਉਹ ਰੂਲ ਹਾਲੇ ਵੀ ਚੱਲ ਰਿਹਾ ਆ, ਜਿਹਦੇ ਕੋਲ ਕੋਈ ਗੁਣ ਹੈਗਾ, ਜਿਹਦੇ ਹੱਥ ਵਿੱਚ ਕੋਈ ਕਾਰੀਗਰੀ ਆ, ਉਹਨੇ ਗਾਹਾਂ ਬਚਣਾ ਆ। ਤੇ ਇਸ ਕਰਕੇ ਤੁਹਾਨੂੰ ਉਹ ਸਿੱਖਣ ਦੀ, ਬੱਚਿਆਂ ਨੂੰ ਸਿਖਾਉਣ ਦੀ ਬੜੀ ਲੋੜ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਜੋ ਦੁਨੀਆ ਦੇ ਹਾਲਾਤ ਬਣੇ ਹੋਏ ਆ, ਮੁਲਕਾਂ ਦਾ ਧਰੁਵੀਕਰਨ ਹੋ ਰਿਹਾ। ਭਾਰਤ ਅਮਰੀਕਾ ਦੇ ਬਹੁਤ ਕਰੀਬ ਸੀਗਾ ਤੇ ਪਰ ਹੁਣ ਅਚਾਨਕ ਹਾਲਾਤ ਇਹੋ ਜਿਹੇ ਬਣ ਗਏ ਆ ਕਿ ਭਾਰਤ ਦਾ ਝੁਕਾਅ ਰੂਸ ਵੱਲ ਨੂੰ ਜ਼ਿਆਦਾ ਹੋ ਰਿਹਾ ਆ। ਚੀਨ ਦੇ ਵੱਲ ਵੀ ਜਾ ਰਿਹਾ ਆ, ਪਰ ਚੀਨ ਤੋਂ ਹਾਲ ਹੀ ਦੇ ਵਿੱਚ ਜਿਸ ਤਰੀਕੇ ਦੀ ਬੇਇੱਜ਼ਤੀ ਕਰਾਈ ਹੋਈ ਆ ਭਾਰਤ ਪਾਕ ਜੰਗ ਦੇ ਦੌਰਾਨ, ਤੇ ਇਸ ਦੌਰਾਨ ਜਿਹੜਾ ਆ ਚੀਨ ਨੇ ਸਾਰਾ ਪਾਕਿਸਤਾਨ ਡਿਵੈਲਪ ਕੀਤਾ, ਉਹਨਾਂ ਨਾਲ ਜ਼ਿਆਦਾ ਉਹਨਾਂ ਦੀ ਮਿੱਤਰਤਾ ਆ। ਉੱਧਰ ਨੂੰ ਜਾਂਦਿਆਂ ਵੀ ਸੰਗ ਲੱਗਦੀ ਆ ਕਿ ਇੱਕ ਜਿਹਨੂੰ ਦੁਸ਼ਮਣ ਕਹਿੰਦੇ ਰਹੇ ਆ, ਹੁਣ ਉਹਦੇ ਮੂਹਰੇ ਜਾ ਕੇ ਕਿਵੇਂ ਝੁਕਾਂਗੇ। ਪਰ ਅਮਰੀਕਾ ਨੇ ਹਾਲਾਤ ਇਹ ਬਣਾ ਦਿੱਤੇ ਆ ਵੀ ਇੱਕ ਪਾਸਾ ਜਿਹੜਾ ਉਹ ਕਰਨਾ ਪੈਣਾ ਆ। ਤੇ ਅੱਜ ਮੋਦੀ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੇ ਅਸੀਂ ਭਾਰਤ ਰੂਸ ਨੇੜਤਾ ਵਧਾ ਰਹੇ ਹਾਂ ਅਤੇ ਨਾਲ ਦੀ ਨਾਲ ਇਹ ਵੀ ਐਲਾਨ ਕੀਤਾ ਗਿਆ ਕਿ ਜਿਹੜੇ ਭਾਰਤ ਨੇ ਅਮਰੀਕਾ ਤੋਂ ਬੋਇੰਗ ਜਹਾਜ਼ ਖਰੀਦੇ ਹੋਏ ਸੀ 3.5 ਬਿਲੀਅਨ ਡਾਲਰ ਦੀ ਕੀਮਤ ਦੇ, ਉਹ ਆਰਡਰ ਹਾਲ ਦੀ ਘੜੀ ਰੱਦ ਕਰ ਦਿੱਤਾ ਗਿਆ ਜੀ। ਇਸੇ ਤਰੀਕੇ ਅਮਰੀਕਾ ਤੋਂ ਹੋਰ ਜਿਹੜਾ ਸਮਾਨ ਖਰੀਦਿਆ ਜਾਣਾ, ਹਥਿਆਰ ਵਗੈਰਾ, ਉਹ ਵੀ ਕਹਿੰਦੇ ਅਸੀਂ ਰੱਦ ਕਰਨ ਦੀ ਸੋਚ ਰਹੇ ਹਾਂ। ਸੋ ਇਹ ਸਾਰਾ ਕੁਛ ਟਰੰਪ ਵੱਲੋਂ 50% ਟੈਰਿਫ ਲਾਉਣ ਕਰਕੇ ਕੀਤਾ ਜਾ ਰਿਹਾ ਤੇ H1B ਵੀਜ਼ੇ ਤੇ ਸਖਤੀ ਅਮਰੀਕਾ ਵੱਲੋਂ ਆਲਰੇਡੀ ਕੀਤੀ ਜਾ ਚੁੱਕੀ ਆ। ਗਾਹਾਂ ਜਿਸ ਹਿਸਾਬ ਦੇ ਆਸਾਰ ਨਜ਼ਰ ਆ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਅੰਬਾਨੀ ਅਤੇ ਅਡਾਨੀ ਦੀ ਚੂੜੀ ਵੀ ਕੱਸੀ ਜਾ ਸਕਦੀ ਆ। ਅਮਰੀਕਾ ਦੇ ਵੱਡੇ ਵੱਡੇ ਥਿੰਕ ਟੈਂਕ ਇਹ ਕਹਿ ਰਿਹਾ ਕਿ ਭਾਰਤ ਜਿਹੜਾ ਲੋਕਾਂ ਦਾ ਮੁਲਕ ਨਹੀਂ, ਭਾਰਤ 7 ਤੋਂ 10 ਲੈ ਕੇ ਵੱਡੇ ਵਪਾਰੀ ਜਿਹੜੇ ਆ ਉਹਨਾਂ ਦਾ ਮੁਲਕ ਆ। ਸੋ ਉਹਨਾਂ ਦੀ ਚੂੜੀ ਕੱਸੀ ਜਾਊਗੀ, ਤੁਸੀਂ ਦੇਖੋਗੇ ਹੁਣ, ਕਿਉਂਕਿ ਜੋ ਫਾਇਦਾ ਹੋਇਆ ਪਿਛਲੇ ਸਾਲਾਂ ਦੇ ਵਿੱਚ ਵਪਾਰ ਦਾ, ਉਹ ਗਾਹਾਂ ਆਮ ਲੋਕਾਂ ਤੱਕ ਨਹੀਂ ਪਹੁੰਚਾਇਆ ਗਿਆ। ਜਿਹੜੇ ਵੱਡੇ 7-10 ਵਪਾਰੀ ਆ, ਇਹਨਾਂ ਨੂੰ ਹੀ ਫਾਇਦਾ ਪਹੁੰਚਾਇਆ ਗਿਆ ਸਰਕਾਰ ਵੱਲੋਂ। ਤੇ ਅਗਲਾ ਵਾਰ ਜਿਹੜਾ ਆ ਉਹ ਟਰੰਪ ਵੱਲੋਂ, ਅਮਰੀਕਾ ਵੱਲੋਂ ਭਾਰਤ ਦੀ IT industry ਤੇ ਹੋ ਸਕਦਾ ਆ। ਆਲਰੇਡੀ H1B ਵੀਜ਼ੇ ਵਾਲੇ ਤੇ ਸਖਤੀ ਕਰ ਦਿੱਤੀ ਆ। ਭਾਰਤ ਵਿੱਚ ਜਿਹੜੀਆਂ ਕੰਪਨੀਆਂ ਨੇ ਵੱਡੀਆਂ ਵੱਡੀਆਂ, ਚਾਹੇ ਉਹ TCS ਆ, ਇਨਫੋਸਿਸ, ਵਿਪਰੋ ਵਗੈਰਾ, ਉਹਨਾਂ ਦੇ ਉੱਤੇ ਹਮਲਾ ਹੋਣਾ ਹੈ ਤੇ ਇਹਦੇ ਨਾਲ ਵੱਡੀ ਪੱਧਰ ਦੇ ਉੱਤੇ ਨੌਕਰੀਆਂ ਜਾਣਗੀਆਂ। ਸੋ ਟਰੰਪ ਵੱਲੋਂ ਜੋ ਕੀਤਾ ਜਾ ਰਿਹਾ ਭਾਰਤ ਦੇ ਉੱਤੇ, ਉਹਦੇ ਨਾਲ ਭਾਰਤੀ ਬੜੇ ਹੈਰਾਨ ਵੀ ਆ, ਪਰੇਸ਼ਾਨ ਵੀ ਆ। ਉਹੀ ਭਾਰਤੀ ਜਿਹੜੇ ਕਿ ਟਰੰਪ ਦੇ ਆਉਣ ਵਾਸਤੇ ਹਵਨ ਕਰ ਰਹੇ ਸੀਗੇ, ਯੱਗ ਕਰ ਰਹੇ ਸੀਗੇ, ਕਹਿੰਦੇ ਸੀ ਵੀ ਟਰੰਪ ਸਾਡੇ ਲਈ ਬਹੁਤ ਵਧੀਆ ਆ, ਇਹੀ ਜਿੱਤਣਾ ਚਾਹੀਦਾ ਆ। ਤੇ ਹੁਣ ਉਹੀ ਜਿਹੜੇ ਭਾਰਤੀ ਨੇ, ਖਾਸ ਕਰਕੇ ਹਿੰਦੂਤਵੀ ਮੋਦੀ ਭਗਤ ਜਿਹੜੇ ਆ, ਸ਼ਿਵ ਸੈਨਾ ਵਾਲੇ ਆ, ਉਹ ਟਰੰਪ ਦੇ ਪੁਤਲੇ ਲੈ ਕੇ ਭਾਰਤ ਭਰ ਵਿੱਚ ਪ੍ਰੋਟੈਸਟ ਕਰ ਰਹੇ ਆ। ਉਹਨਾਂ ਪੁਤਲੇ ਨੂੰ ਅੱਗਾਂ ਲਾਈਆਂ ਜਾ ਰਹੀਆਂ, ਉਹਨਾਂ ਦੇ ਗਲਾਂ 'ਚ ਜੁੱਤੀਆਂ ਦੇ ਹਾਰ ਪਾ ਕੇ ਘੁਮਾਇਆ ਜਾ ਰਿਹਾ। ਕਹਿੰਦੇ ਵੀ ਟਰੰਪ ਸਾਨੂੰ ਬਰਬਾਦ ਕਰੂਗਾ। ਸੋ ਹੁਣ ਦੂਜੇ ਪਾਸੇ ਮੋਦੀ ਨੇ ਵੀ ਪੈਂਤੜਾ ਬਦਲ ਲਿਆ ਆ। ਮੋਦੀ ਹੁਣ ਕਿਸਾਨਾਂ ਦਾ ਮਿੱਤਰ ਬਣਨ ਦਾ ਦਾਅਵਾ ਕਰ ਰਿਹਾ। ਆਪਾਂ ਇਹ ਗੱਲ ਭੁੱਲੇ ਨਹੀਂ ਹੈਗੇ ਕਿ ਕਿਸ ਤਰੀਕੇ ਕਿਸਾਨ ਮੋਰਚਾ ਲੱਗਾ ਸੀ, ਕਿਉਂਕਿ ਮੋਦੀ ਹੁਣੀ ਕਿਸਾਨਾਂ ਨਾਲ ਧੱਕਾ ਕਰ ਰਹੇ ਸੀਗੇ। ਇਹ ਤਾਂ ਦੁਨੀਆ ਨਾਲ ਖੜ੍ਹ ਗਈ, ਕਿਸਾਨ ਪੂਰੀ ਦੁਨੀਆ 'ਚੋਂ ਖੜ੍ਹ ਗਏ ਤੇ ਇਹਨਾਂ ਨੂੰ ਇਹ ਖੇਤੀ ਬਿੱਲ ਵਾਪਸ ਲੈਣੇ ਪਏ। ਪਰ ਉਦੋਂ ਬਾਅਦ ਵਿੱਚ ਵੀ ਕਿਸਾਨਾਂ ਨੂੰ ਜਿਹੜਾ ਆ ਭੰਨਣ ਵਾਸਤੇ, ਪਾਟੋ ਧੜ ਕਰਨ ਵਾਸਤੇ ਪੂਰਾ ਜ਼ੋਰ ਲਾਇਆ ਗਿਆ। ਜ਼ਮੀਨਾਂ ਖੋਹਣ ਲਈ ਅੱਡ ਅੱਡ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ ਗਈਆਂ। ਹੁਣ ਜਦੋਂ ਭਾਰਤ ਦੇ ਗਲ ਸਿਆਪਾ ਪੈ ਰਿਹਾ ਤਾਂ ਕਿਸਾਨਾਂ ਨੂੰ ਇੱਕ ਵਾਰੀ ਫਿਰ ਫੂਕ ਛਕਾਈ ਜਾ ਰਹੀ ਆ। ਮੋਦੀ ਲਗਾਤਾਰ ਬਿਆਨ ਦੇ ਰਿਹਾ ਵੀ ਕਿਸਾਨਾਂ ਨੂੰ ਮੈਂ ਕੁਛ ਨਹੀਂ ਹੋਣ ਦਊਂਗਾ। ਇਹ ਕਿਹਾ ਜਾ ਰਿਹਾ ਵੀ ਜਿਵੇਂ ਵੀ ਅਮਰੀਕਾ ਕਿਸਾਨਾਂ ਦੇ ਵਿਰੁੱਧ ਹੋਵੇ। ਅਮਰੀਕਾ ਐਕਸ਼ਨ ਲੈ ਰਿਹਾ ਭਾਰਤੀ ਧਨਾਢਾਂ ਦੇ ਖਿਲਾਫ, ਸਨਅਤਕਾਰਾਂ ਦੇ ਖਿਲਾਫ, ਵੱਡੇ ਵੱਡੇ ਵਪਾਰੀਆਂ ਦੇ ਖਿਲਾਫ, IT industry ਦੇ ਖਿਲਾਫ, ਤੇ ਮੋਦੀ ਕਹਿ ਰਿਹਾ ਵੀ ਨਹੀਂ ਜੀ, ਇਹ ਤਾਂ ਕਿਸਾਨਾਂ ਦੇ ਉਲਟ ਆ। ਸੋ ਕਿਸਾਨਾਂ ਨੂੰ ਚਮਲਾ ਕੇ ਇੱਕ ਵਾਰੀ ਫਿਰ ਅੱਗੇ ਕਰਨ ਦੀ ਤਿਆਰੀ ਹੈ, ਜਿਵੇਂ ਪਿਛਲੇ 100 ਸਾਲ ਦੇ ਵਿੱਚ ਵਰਤਿਆ ਜਾਂਦਾ ਰਿਹਾ ਹੈ। ਉਮੀਦ ਹੈ ਕਿ ਪਿਛਲੇ ਤੋਂ ਸਿੱਖ ਕੇ ਅਗਾਂਹ ਕਿਸਾਨ ਜਿਹੜਾ ਆ ਉਹ ਚੱਲਣਗੇ। ਸੋ ਕੁੱਲ ਮਿਲਾ ਕੇ ਕਾਫੀ ਅਨਿਸ਼ਚਿਤਤਾ ਵਾਲਾ ਮਾਹੌਲ ਭਾਰਤ ਵਿੱਚ ਬਣਿਆ ਹੋਇਆ ਆ। ਸਮਝ ਨਹੀਂ ਆ ਰਹੀ ਲੀਡਰਾਂ ਨੂੰ ਵੀ ਉਹ ਅਮਰੀਕਾ ਨੂੰ ਮਨਾ ਲੈਣ, ਵਾਪਸ ਇਹਨਾਂ ਦੇ ਪੈਰੀਂ ਪੈ ਜਾਣ, ਜਾਂ ਫਿਰ ਜਿਹੜਾ ਚੀਨ ਆ ਉਹਦੇ ਅੱਗੇ ਜਾ ਕੇ ਗੋਡੇ ਟੇਕ ਦੇਣ, ਤੇ ਕਿਉਂਕਿ ਇੱਕ ਪਾਸਾ ਜਿਹੜਾ ਉਹ ਕਰਨਾ ਪੈਣਾ, ਲਗਭਗ ਹਾਲਾਤ ਇਹੋ ਜਿਹੇ ਬਣ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤ ਦੀਆਂ ਫੈਕਟਰੀਜ਼ ਦੀ। ਬਹੁਤ ਸਾਰੀਆਂ ਭਾਰਤ ਦੀਆਂ ਫੈਕਟਰੀਆਂ ਦੇ ਵਿੱਚ ਸਮਾਨ ਬਣਦਾ ਜੋ ਕਿ ਅਮਰੀਕਾ ਨੂੰ ਆਉਂਦਾ ਆ। ਅਮਰੀਕਾ ਦੇ ਵੱਡੇ ਵੱਡੇ ਜਿਹੜੇ ਰੀਟੇਲਰ ਨੇ, ਜਾਇੰਟ ਸਟੋਰ, ਇੱਕਦਮ ਆਰਡਰ ਬੰਦ ਕਰ ਦਿੱਤੇ ਆ। ਜਿਹੜੀਆਂ ਵੱਡੀਆਂ ਕੰਪਨੀਆਂ ਆਰਡਰ ਕਰਦੀਆਂ ਸੀ, ਉਹਨਾਂ ਨੇ ਕਿਹਾ ਵੀ ਜਾਂ ਤਾਂ ਜਿਹੜਾ ਟੈਰਿਫ 50% ਆ ਉਹ ਕੀਮਤ ਦੇ ਵਿੱਚ ਐਡਜਸਟ ਕਰੋ, ਅਸੀਂ ਨਹੀਂ ਦੇਣਾ ਹੈਗਾ, ਉਹ ਤੁਸੀਂ ਕੀਮਤ ਵਿੱਚ ਐਡਜਸਟ ਕਰੋ, ਨਹੀਂ ਤਾਂ ਫਿਰ ਸਾਨੂੰ ਤੁਹਾਡੇ ਹੋਰ ਸਮਾਨ ਦੀ ਲੋੜ ਨਹੀਂ। ਆਪਣੀਆਂ ਫੈਕਟਰੀਆਂ ਜੇਕਰ ਤੁਸੀਂ ਪੱਟ ਕੇ ਕਿਸੇ ਹੋਰ ਮੁਲਕ ਵਿੱਚ ਲੈ ਜਾਓਗੇ ਤਾਂ ਫਿਰ ਅਸੀਂ ਤੁਹਾਡੇ ਬਾਰੇ ਸੋਚ ਸਕਦੇ ਹਾਂ। ਸੋ ਉਹ ਗੈਪ, ਕੋਹਲ, ਟਾਰਗੇਟ, ਵਾਲਮਾਰਟ, ਐਮਾਜ਼ੋਨ ਦੇ ਜਿਹੜੇ ਕੰਮ ਸੀਗੇ ਭਾਰਤ ਵਿੱਚ ਚੱਲ ਰਹੇ, ਉਹਨਾਂ ਨੂੰ ਵੱਡਾ ਜਿਹੜਾ ਜੀ ਘਾਟਾ ਪਾਇਆ। ਗਾਰਮੈਂਟ ਮੈਨੂਫੈਕਚਰ ਪਰਲ ਗਲੋਬਲ ਇੱਕ ਬਹੁਤ ਵੱਡੀ ਕੰਪਨੀ ਆ, ਭਾਰਤ ਵਿੱਚ ਵੱਡਾ ਇਹਨਾਂ ਦਾ ਸ਼ੇਅਰ ਆ। ਉਹ ਕਹਿੰਦੇ ਵੀ ਸਾਡੀ ਬਹੁਤ ਤੰਗੀ ਹੋ ਗਈ ਆ, ਸਾਨੂੰ ਅੱਧੀ ਰਾਤ ਨੂੰ ਫੋਨ ਆ ਗਿਆ ਵੀ ਤੁਹਾਡੇ ਆਰਡਰ ਕੈਂਸਲ ਆ, ਸਾਨੂੰ ਗਾਹਾਂ ਫੈਕਟਰੀਆਂ ਖੜ੍ਹੀਆਂ ਕਰਨੀਆਂ ਪੈ ਗਈਆਂ, ਜਿਹਦੇ ਨਾਲ ਹਜ਼ਾਰਾਂ ਵਰਕਰਾਂ ਦਾ ਭਵਿੱਖ ਜਿਹੜਾ ਉਹ ਹਨੇਰੇ ਵਿੱਚ ਜਾ ਸਕਦਾ ਆ। ਸੋ ਉਹ ਕਹਿੰਦੇ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਇੰਨੀ ਜਲਦੀ ਕੀ ਕਰ ਸਕਦੇ ਹਾਂ। ਪਰ ਪਰਲ ਗਲੋਬਲ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਮਿਸਟਰ ਪੱਲਵ ਬੈਨਰਜੀ, ਉਹਨਾਂ ਨੇ ਰਾਇਟਰਜ਼ ਏਜੰਸੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਲਰੇਡੀ ਜਿਹੜਾ ਅਸੀਂ ਸੋਚ ਰਹੇ ਹਾਂ ਕਿ ਭਾਰਤ ਤੋਂ ਬਾਹਰ ਜਾ ਕੇ ਹੁਣ ਫੈਕਟਰੀਆਂ ਦੇ ਵਿੱਚ ਇਹ ਕੰਮ ਕਰਾਉਣਾ ਸ਼ੁਰੂ ਕਰੀਏ। ਇਹਦੇ ਵਾਸਤੇ ਉਹ ਕਹਿੰਦੇ ਵੀ ਅਸੀਂ ਬੰਗਲਾਦੇਸ਼, ਇੰਡੋਨੇਸ਼ੀਆ, ਵੀਅਤਨਾਮ ਤੇ ਗੁਆਟੇਮਾਲਾ ਵਗੈਰਾ ਜਾਣ ਦੀ ਸੋਚ ਰਹੇ ਹਾਂ। ਤੁਸੀਂ ਦੇਖੋ ਵੀ ਕਿੱਥੇ ਤਾਂ ਹਾਲਾਤ ਇਹ ਸੀਗੇ 2 ਮਹੀਨੇ ਪਹਿਲਾਂ ਕਿ ਅਮਰੀਕਾ ਦੀ ਚੀਨ ਨਾਲ ਵਿਗੜੀ ਹੋਈ ਸੀਗੀ ਤੇ ਕਹਿੰਦੇ ਸੀ ਵੀ ਚੀਨ ਤੋਂ ਜਿਹੜੀਆਂ ਫੈਕਟਰੀਆਂ ਪੱਟ ਕੇ ਉਹ ਅਮਰੀਕਾ ਲੈ ਕੇ ਆਉਣੀਆਂ ਆ। ਜਿੰਨੇ ਅਮਰੀਕਾ ਦੇ ਵਿੱਚ ਹਿੰਦੂਤਵੀ ਸੀਗੇ ਉਹ ਵੀ ਇਸ ਗੱਲ ਦੀਆਂ ਪਾਡੀਆਂ ਮਾਰਦੇ ਸੀਗੇ। ਪਰ ਹੁਣ ਹਾਲਾਤ ਇਹ ਹੋ ਗਏ ਕਿ ਜਿਹੜੀਆਂ ਭਾਰਤ ਵਿਚਲੀਆਂ ਫੈਕਟਰੀਆਂ ਆ ਉਹ ਪੱਟ ਕੇ ਤਾਂ ਉਹ ਇੰਡੋਨੇਸ਼ੀਆ, ਵੀਅਤਨਾਮ ਤੇ ਬੰਗਲਾਦੇਸ਼, ਗੁਆਟੇਮਾਲਾ ਲਿਜਾਣ ਨੂੰ ਗੱਲਾਂ ਹੋਣ ਲੱਗ ਪਈਆਂ। ਸੋ ਕਦੋਂ ਕੁਛ ਚੇਂਜ ਹੋ ਜਾਵੇ ਪਤਾ ਨਹੀਂ ਲੱਗਦਾ ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਕੱਲ੍ਹ ਗਾਹਾਂ ਜਾ ਕੇ ਭਾਰਤ ਤੇ ਅਮਰੀਕਾ ਦਾ ਮੁੜ ਕੇ ਸਮਝੌਤਾ ਹੋ ਜਾਵੇ। ਇਹ ਅਸਰ ਪਰ ਤੋਲੇ ਜਾ ਰਿਹਾ ਹੁਣ। ਪਰ ਹਾਲ ਦੀ ਘੜੀ ਜਿਹੜੇ ਹਾਲਾਤ ਇਹ ਬਣੇ ਹੋਏ ਆ ਕਿ ਅਮਰੀਕਾ ਦੇ ਟੈਰਿਫ ਦੇ ਨਾਲ ਭਾਰਤ ਵਿੱਚ ਕਾਫੀ ਨੁਕਸਾਨ ਹੋ ਰਿਹਾ ਆ, ਲੋਕਾਂ ਦਾ ਭਵਿੱਖ ਜਿਹੜਾ ਉਹ ਧੁੰਦਲਾ ਹੋ ਗਿਆ ਆ ਤੇ ਇਹ ਪ੍ਰੈਸ਼ਰ ਗਾਹਾਂ ਸਰਕਾਰ ਤੱਕ ਵੀ ਜਾਣਾ ਆ ਤੇ ਆਰਡਰ ਹੋਲਡ ਦੇ ਉੱਤੇ ਹੋ ਗਏ ਆ। ਇੱਥੋਂ ਤੱਕ ਕਿ ਜਿਹੜੀ ਵੱਡੀ ਘੜੀਆਂ ਬਣਾਉਣ ਵਾਲੀ ਕੰਪਨੀ ਆ ਟਾਈਟਨ, ਤੇ ਉਹ ਜੁਐਲਰੀ ਵੀ ਬਣਾਉਂਦੇ ਆ, ਉਹ ਕਹਿੰਦੇ ਵੀ ਅਸੀਂ ਸੋਚ ਰਹੇ ਹਾਂ ਕਿ ਆਪਣਾ ਜਿਹੜਾ ਵਪਾਰ ਆ ਉਹ ਭਾਰਤ ਵਿੱਚੋਂ ਕੱਢ ਕੇ ਅਸੀਂ ਮਿਡਲ ਈਸਟ ਵਿੱਚ ਲੈ ਚੱਲੀਏ। ਉੱਥੇ ਟੈਰਿਫ ਜਿਹੜੇ ਆ ਬਹੁਤ ਥੋੜ੍ਹੇ ਆ ਤੇ ਉੱਥੇ ਮਾਰਕੀਟ ਵੀ ਜਿਹੜੀ ਆ ਸਹੀ ਆ। ਇਸੇ ਤਰੀਕੇ ਜਿਹੜੇ ਇੱਕ ਹੋਰ ਬਹੁਤ ਵੱਡਾ ਕੱਪੜਿਆਂ ਦਾ ਬ੍ਰਾਂਡ ਆ ਇੰਡੀਆ ਦੇ ਵਿੱਚ ਰੇਮੰਡਸ, ਅਸੀਂ ਅਕਸਰ ਉੱਥੋਂ ਜਿਹੜੇ ਛੋਟੇ ਹੁੰਦਿਆਂ ਕੱਪੜੇ ਲੈ ਕੇ ਪਾਉਂਦੇ ਰਹੇ ਹਾਂ ਬਣਾ ਕੇ ਸਮਾ ਕੇ। ਰੇਮੰਡ ਦੇ ਫੈਬਰਿਕਸ ਬੜੇ ਮਸ਼ਹੂਰ ਹੁੰਦੇ ਸੀ, ਖਾਸ ਕਰਕੇ ਪੈਂਟਾਂ ਲਈ, ਕੋਟ ਪੈਂਟਾਂ ਲਈ। ਉਹ ਕਹਿੰਦੇ ਵੀ ਅਸੀਂ ਵੀ ਜਿਹੜਾ ਚੇਂਜ ਕਰਨ ਦੀ ਸੋਚ ਰਹੇ ਹਾਂ ਤੇ ਅਸੀਂ ਇਥੋਪੀਆ ਜਾ ਕੇ ਫੈਕਟਰੀਆਂ ਲਾਉਣ ਦੀ ਸੋਚ ਰਹੇ ਹਾਂ ਤਾਂ ਕਿ ਉੱਥੇ ਵੀ ਟੈਰਿਫ ਘੱਟ ਆ ਤੇ ਉਹਦਾ ਅਮਰੀਕਾ ਦੇ ਟੈਰਿਫ ਦਾ ਬਚਾਅ ਹੋ ਸਕੇ। ਸੋ ਤੁਸੀਂ ਇਹ ਦੇਖੋ ਵੀ ਵੱਡੇ ਵੱਡੇ ਵਪਾਰੀ ਜਿਹੜੇ ਆ ਉਹਨਾਂ ਨੇ ਮਿੰਟ ਦੇ ਵਿੱਚ ਹੀ ਜਿਹੜਾ ਆ ਉਹ ਦੇਸ਼ ਭਗਤੀ ਛੱਡ ਕੇ ਤਾਂ ਆਪਣੇ ਫੈਕਟਰੀਆਂ ਤੇ ਸਮਾਨ ਮੂਵ ਕਰਨ ਦੀ ਸੋਚਣੀ ਸ਼ੁਰੂ ਕਰ ਦਿੱਤੀ, ਜਦੋਂ ਕਿ ਜਿਹੜਾ ਸਾਰਾ ਨਜ਼ਲਾ ਕਿਸਾਨਾਂ ਸਿਰ ਝਾੜਿਆ ਜਾਂਦਾ ਰਿਹਾ।
ਬੀਤੇ ਦੇ ਵਿੱਚ ਇਹਨਾਂ ਨੂੰ ਕਿਸਾਨਾਂ ਨੂੰ ਦੇਸ਼ ਧਰੋਹੀ ਕੀ ਤੇ ਹੋਰ ਕੀ ਕੀ ਲਕਬ ਜਿਹੜੇ ਆ ਦਿੱਤੇ ਗਏ ਆ। ਮੈਂ ਪਹਿਲਾਂ ਵੀ ਇਹ ਗੱਲ ਕਹੀ ਆ ਤੇ ਅੱਜ ਵੀ ਕਹਿੰਦਾ ਕਿ ਜੇਕਰ ਭਾਰਤ ਦਾ ਸਭ ਤੋਂ ਵੱਡਾ ਨੁਕਸਾਨ ਕਿਸੇ ਨੇ ਕੀਤਾ ਤਾਂ ਉਹ ਭਾਰਤ ਦੀ ਜਿਹੜੀ ਆ ਵਪਾਰੀ ਜਮਾਤ ਆ ਉਹਨਾਂ ਨੇ ਕੀਤਾ ਆ, ਜਿਨ੍ਹਾਂ ਨੇ ਭਾਰਤ ਵਿੱਚ ਖੁਦ ਮੈਨੂਫੈਕਚਰਿੰਗ ਬੰਦ ਕਰਕੇ ਚੀਨ ਤੋਂ ਸਮਾਨ ਲਿਆਉਣਾ ਸ਼ੁਰੂ ਕੀਤਾ। ਸਭ ਤੋਂ ਵੱਡੇ ਗੱਦਾਰ ਉਹ ਆ। ਚੀਨ ਦੀ ਮਾਰਕੀਟ ਬਿਲਡ ਕਰ ਦਿੱਤੀ, ਆਪਣੀ ਘਰੇਲੂ ਮਾਰਕੀਟ ਮੈਨੂਫੈਕਚਰਿੰਗ ਦੀ ਸਿਰਫ ਇਸ ਕਰਕੇ ਖਤਮ ਕਰ ਦਿੱਤੀ ਕਿ ਚੀਨ ਤੋਂ ਸਮਾਨ ਜਿਹੜਾ ਕੁਛ ਪੈਸੇ ਸਸਤਾ ਮਿਲਦਾ ਸੀਗਾ। ਸੋ ਇਹ ਕਿੰਨੇ ਕੁ ਦੇਸ਼ ਭਗਤ ਹੋਏ ਫਿਰ? ਜਿਹੜਾ ਸਦੀਆਂ ਤੋਂ ਬਣਦਾ ਸਮਾਨ ਸੀ ਭਾਰਤ ਵਿੱਚ, ਉਹ ਚੀਨ ਤੋਂ ਬਣ ਕੇ ਆਉਣ ਲੱਗ ਪਿਆ। ਹੁਣ ਕੀ ਹੈ? ਹੁਣ ਅਡਾਨੀ ਇਹ ਕਹਿ ਰਿਹਾ ਆ, ਅੰਬਾਨੀ ਇਹ ਕਹਿ ਰਹੇ ਆ ਕਿ ਜਿਹੜੀ ਚੀਨ ਦੀਆਂ ਵੱਡੀਆਂ ਇਲੈਕਟ੍ਰੀਕਲ ਕੰਪਨੀਆਂ ਨੇ, BYD ਵਗੈਰਾ, ਉਹਨਾਂ ਦੇ ਨਾਲ ਸਾਡਾ ਸਮਝੌਤਾ ਕਰਾਓ ਤਾਂ ਕਿ ਜਿਹੜੀਆਂ ਗੱਡੀਆਂ ਨੇ ਉਹ ਚੀਨੀ ਇਲੈਕਟ੍ਰੀਕਲ ਗੱਡੀਆਂ ਭਾਰਤ ਵਿੱਚ ਆ ਜਾਣ। ਸੋ ਮਤਲਬ ਕਿ ਭਾਰਤ ਵਿੱਚ ਕੁਛ ਨਹੀਂ ਬਣਨਾ, ਜੋ ਵੀ ਬਣ ਕੇ ਆਉਣਾ ਚੀਨ ਤੋਂ ਬਣ ਕੇ ਆਵੇ। ਉੱਦਾਂ ਨਾਅਰੇ ਸਵਦੇਸ਼ੀ ਦੇ ਲਾਈ ਜਾਣੇ ਆ, ਇਹ ਕਹੀ ਜਾਣਾ ਵੀ ਅਸੀਂ ਲੋਕਲ ਮੈਨੂਫੈਕਚਰਿੰਗ ਸ਼ੁਰੂ ਕਰਨੀ ਆ, ਪਰ ਜਿਹੜਾ ਵਪਾਰੀ ਵਰਗ ਆ ਉਹ ਮੰਗਵਾਉਂਦਾ ਸਾਰਾ ਕੁਛ ਸਮਾਨ ਬਾਹਰੋਂ ਆ, ਵੇਚਦਾ ਸਾਰਾ ਭਾਰਤ ਵਿੱਚ ਆ। ਸੋ ਭਾਰਤੀਆਂ ਦਾ ਲਹੂ ਪੀ ਰਹੇ ਆ ਇਹ ਲੋਕ, ਭਾਰਤ ਦਾ ਬਣਾ ਕੁਛ ਨਹੀਂ ਰਹੇ ਤੇ ਭਰਮ ਇਹ ਸਿਰਜਿਆ ਜਾ ਰਿਹਾ ਜਿਵੇਂ ਇਹ ਦੇਸ਼ ਚਲਾ ਰਹੇ ਹੋਣ ਤੇ ਇਹੀ ਸਭ ਤੋਂ ਵੱਡੇ ਦੇਸ਼ ਭਗਤ ਹੋਣ। ਪਰ ਜਿਹੜੇ ਭਾਰਤੀ ਆ ਉਹ ਇਹ ਗੱਲ ਸਮਝਦੇ ਨਹੀਂ, ਕਿਉਂਕਿ ਉਹਨਾਂ ਦੇ ਦਿਮਾਗਾਂ ਦੇ ਵਿੱਚ WhatsApp ਯੂਨੀਵਰਸਿਟੀਆਂ ਰਾਹੀਂ ਇੰਨਾ ਕੁਛ ਪਾਇਆ ਜਾ ਰਿਹਾ, ਉਹਨਾਂ ਨੂੰ ਮੋਦੀ ਭਗਵਾਨ ਲੱਗੀ ਜਾਂਦਾ, ਜਦੋਂ ਕਿ ਅਸਲੀਅਤ ਇਹ ਹੈ ਕਿ ਮੋਦੀ ਜਿਹੜੇ ਵੱਡੇ 7-8 ਵਪਾਰੀ ਨੇ ਅੰਬਾਨੀ ਅਡਾਨੀ ਵਰਗੇ, ਉਹਨਾਂ ਦਾ ਪਿੱਠੂ ਆ, ਉਹਨਾਂ ਨੂੰ ਪੈਸੇ ਬਣਾ ਕੇ ਦੇ ਰਿਹਾ ਆ। ਪੂਰੇ ਭਾਰਤ ਦੀ ਜਿਹੜੀ ਦੁਰਗਤ ਹੋ ਰਹੀ ਆ, ਇਕੋਨਮੀ ਜਿਹੜੀ ਆ ਡਿੱਗ ਰਹੀ ਆ, ਤੇ ਇਹ ਲੋਕ ਚੀਨ ਅਤੇ ਅਮਰੀਕਾ ਦੇ ਨਾਲ ਰਲ ਕੇ ਖੇਡ ਰਹੇ ਆ। ਸੋ ਜਿੱਦਣ ਇਹ ਭਾਰਤੀ ਗੱਲ ਸਮਝ ਜਾਣਗੇ, ਉਦਣ ਉਹਨਾਂ ਦਾ ਬਚਾਅ ਹੋ ਜਾਊਗਾ, ਅਦਰਵਾਈਜ਼ ਭਾਰਤ ਦਾ ਹੁਣ ਕੋਈ ਵੀ ਬਚਾਅ ਜਿਹੜਾ ਹੋਣਾ ਔਖਾ ਹੈ ਜੀ। ਗੱਲ ਕਰੀਏ ਪਾਕਿਸਤਾਨ ਦੇ ਆਰਮੀ ਚੀਫ ਆਸਿਮ ਮੁਨੀਰ ਦੀ, ਤਾਂ ਉਹਨਾਂ ਨੂੰ ਪਹਿਲਾਂ ਅਮਰੀਕਾ ਸੱਦ ਕੇ ਟਰੰਪ ਵੱਲੋਂ ਲੰਚ ਕਰਾਇਆ ਗਿਆ, ਹੁਣ ਲਗਾਤਾਰ ਦੂਜੀ ਵਾਰੀ ਉਹਨਾਂ ਨੂੰ ਫਿਰ ਸੱਦਿਆ ਜਾ ਰਿਹਾ। ਸੋ ਬੜੀ ਕਮਾਲ ਦੀ ਗੱਲ ਹੈਗੀ ਆ ਕਿ ਇੱਕ ਪਾਸੇ ਭਾਰਤ ਦੇ ਨਾਲ ਸੰਬੰਧ ਵਿਗੜ ਰਹੇ ਆ ਅਤੇ ਭਾਰਤ ਦੇ ਕੱਟੜ ਦੁਸ਼ਮਣ ਸਮਝੇ ਜਾਂਦੇ ਪਾਕਿਸਤਾਨ ਨਾਲ ਸੰਬੰਧ ਬੜੇ ਸੁਧਾਰੇ ਜਾ ਰਹੇ ਆ। ਪਹਿਲਾਂ ਜਿਹੜੇ ਅਮਰੀਕੀ ਕਮਾਂਡਰ ਨੇ, ਅਮਰੀਕੀ ਜਿਹੜੀ ਸੈਂਟਰਲ ਕਮਾਂਡ ਦੇ ਮੁਖੀ ਆ ਜਨਰਲ ਮਾਈਕਲ ਐਰਿਕ ਕੁਰਿੱਲਾ, ਉਹ ਪਾਕਿਸਤਾਨ ਜਾ ਕੇ ਆਏ ਆ ਤੇ ਹੁਣ ਉਹਨਾਂ ਦੀ ਰਿਟਾਇਰਮੈਂਟ ਹੋ ਰਹੀ ਆ, ਉਹਨਾਂ ਨੂੰ ਵਿਦਾਇਗੀ ਪਾਰਟੀ ਦੇਣੀ ਆ। ਉਹਦੇ ਵਾਸਤੇ ਬਕਾਇਦਾ ਪਾਕਿਸਤਾਨ ਦੇ ਫੌਜ ਮੁਖੀ ਨੂੰ ਸੱਦਾ ਭੇਜ ਕੇ ਅਮਰੀਕਾ ਸੱਦਿਆ ਜਾ ਰਿਹਾ ਆ। ਸੋ ਇਹ ਜਾਣਬੁੱਝ ਕੇ ਸਾਰੀ ਜੀਓ ਪੋਲਿਟਿਕਸ ਚੇਂਜ ਕਰਨ ਦੇ ਵਾਸਤੇ ਕੀਤਾ ਜਾ ਰਿਹਾ ਆ। ਸਮਝਣ ਵਾਲੀ ਗੱਲ ਇਹ ਹੈ ਕਿ ਮਿਡਲ ਈਸਟ ਨੂੰ ਸ਼ੇਖ ਕੰਟਰੋਲ ਕਰਦੇ ਆ, ਅੱਡ ਅੱਡ ਕੰਟਰੀਜ਼ ਦੇ ਸ਼ੇਖ ਅਮੀਰ ਜਿਹੜੇ ਉੱਥੋਂ ਦੇ ਆ ਉਹ ਮੁਲਕਾਂ ਨੂੰ ਕੰਟਰੋਲ ਕਰਦੇ ਆ। ਉਹਨਾਂ ਗਾਹਾਂ ਸ਼ੇਖਾਂ ਅਤੇ ਅਮੀਰਾਂ ਨੂੰ ਅਮਰੀਕਾ ਕੰਟਰੋਲ ਕਰਦਾ ਆ ਤੇ ਪਾਕਿਸਤਾਨ ਦਾ ਸ਼ੇਖ ਅਤੇ ਅਮੀਰ ਕੋਈ ਹੋਰ ਨਹੀਂ, ਪਾਕਿਸਤਾਨ ਦਾ ਫੌਜ ਮੁਖੀ ਆ, ਉਹੀ ਉੱਥੇ ਸਰਕਾਰ ਚਲਾਉਂਦਾ, ਉਹੀ ਉੱਥੇ ਪ੍ਰਸ਼ਾਸਨ ਚਲਾਉਂਦਾ। ਸੋ ਪਾਕਿਸਤਾਨ ਨੂੰ ਕੰਟਰੋਲ ਕਰਨ ਦੇ ਵਾਸਤੇ ਅਮਰੀਕਾ ਪਾਕਿਸਤਾਨ ਦੇ ਫੌਜ ਮੁਖੀ ਨੂੰ ਐਨ ਚੰਗੀ ਤਰ੍ਹਾਂ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦਾ ਆ, ਤਾਂ ਕਿ ਹੌਲੀ ਹੌਲੀ ਪਾਕਿਸਤਾਨ ਨੂੰ ਵੀ ਚੀਨ ਦੇ ਕਬਜ਼ੇ ਵਿੱਚੋਂ ਕੱਢਿਆ ਜਾਵੇ। ਪਾਕਿਸਤਾਨ ਵਾਲੇ ਹੱਲੇ ਕੂਟਨੀਤੀ ਖੇਡ ਰਹੇ ਆ, ਉਹ ਅਮਰੀਕਾ ਦੇ ਨਾਲ ਵੀ ਚੰਗੀ ਬਣਾ ਕੇ ਚੱਲ ਰਹੇ ਆ, ਚੀਨ ਨਾਲ ਵੀ, ਰੂਸ ਨਾਲ ਵੀ ਚੱਲ ਰਹੇ ਆ। ਪਹਿਲਾਂ ਭਾਰਤ ਵੀ ਇਹੀ ਕਰਦਾ ਹੁੰਦਾ ਸੀਗਾ। ਸੋ ਕਿੰਨਾ ਚਿਰ ਇਹ ਚੱਲਦੀ, ਇਹ ਵੀ ਆਪਾਂ ਨੂੰ ਗੱਲ ਦੇਖਣ ਵਾਲੀ ਹੋਣੀ ਆ। ਪਰ ਕੁੱਲ ਮਿਲਾ ਕੇ ਅਮਰੀਕਾ ਵੱਲੋਂ ਪਾਕਿਸਤਾਨ ਨੂੰ ਕੋਈ ਲੋੜੋਂ ਵੱਧ ਤਵੱਜੋ ਜਿਹੜੀ ਆ ਉਹ ਦਿੱਤੀ ਜਾ ਰਹੀ ਆ, ਜਿਸ ਤੋਂ ਪਤਾ ਲੱਗਦਾ ਕਿ ਉਸ ਖਿੱਤੇ ਵਿੱਚ ਕੁਝ ਵੱਖਰਾ ਹੋਣ ਵਾਲਾ ਆ ਤੇ ਕੁਝ ਵੱਡਾ ਹੋਣ ਵਾਲਾ ਆ, ਜਿਹੜਾ ਕਿ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ 'ਚ ਕਲੀਅਰ ਹੋ ਜਾਣਾ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਇਜ਼ਰਾਈਲ ਦੀ ਤੇ ਗਾਜ਼ਾ ਦੀ। ਇਜ਼ਰਾਈਲ ਨੇ ਆਖਰ ਕਲੀਅਰ ਕਰ ਦਿੱਤਾ ਕਿ ਉਹ ਗਾਜ਼ਾ ਦੇ ਉੱਤੇ ਮੁਕੰਮਲ ਕਬਜ਼ਾ ਚਾਹੁੰਦੇ ਆ। ਸੋ ਪਹਿਲਾਂ ਤਾਂ ਗੱਲ ਇਹ ਸੀ ਕਿ ਹਮਾਸ ਹਟਾਉਣੀ ਆ, ਹੁਣ ਕਹਿੰਦੇ ਹਮਾਸ ਹਟਾ ਦਿੱਤੀ ਆ, ਦੁਬਾਰਾ ਨਾ ਆ ਜਾਵੇ, ਇਸ ਵਾਸਤੇ ਗਾਜ਼ਾ ਤੇ ਮੁਕੰਮਲ ਕਬਜ਼ਾ ਕਰਨਾ ਪੈਣਾ। ਤੇ ਇਜ਼ਰਾਈਲ ਦੀ ਸੁਰੱਖਿਆ ਕੈਬਨਿਟ ਨੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਇਹ ਪ੍ਰਵਾਨਗੀ ਦੇ ਦਿੱਤੀ ਆ ਵੀ ਤੁਸੀਂ ਮੁਕੰਮਲ ਕਬਜ਼ਾ ਕਰ ਸਕਦੇ ਆ। ਸੋ ਬੜੇ ਲੰਮੇ ਸਮੇਂ ਤੋਂ ਗਾਜ਼ਾ ਸਟ੍ਰਿਪ ਦੇ ਉੱਤੇ ਇਜ਼ਰਾਈਲ ਦੀ ਅੱਖ ਸੀਗੀ, ਕਿਉਂਕਿ ਜਿਹੜਾ ਇਹ ਸਾਰੇ ਕਿਸੇ ਵੇਲੇ ਫਲਸਤੀਨ ਹੁੰਦਾ ਸੀਗਾ, ਹੌਲੀ ਹੌਲੀ ਇਜ਼ਰਾਈਲ ਸਾਰਾ ਕਬਜ਼ਾ ਕਰ ਗਿਆ ਆ। ਸੋ ਜੇਕਰ ਗਾਜ਼ਾ ਸਟ੍ਰਿਪ ਦੇ ਉੱਤੇ ਵੀ ਇਜ਼ਰਾਈਲ ਕਬਜ਼ਾ ਕਰ ਜਾਂਦਾ ਤਾਂ ਫਲਸਤੀਨੀਆਂ ਕੋਲ ਇੱਕ ਪਰੇ ਇਲਾਕਾ ਵੈਸਟ ਬੈਂਕ ਆ, ਜਿਹੜਾ ਕਿ ਸਮੁੰਦਰ ਦੇ ਨਾਲ ਨਹੀਂ ਲੱਗਦਾ, ਉਹ ਫਿਰ ਇਕੱਲਾ ਰਹਿ ਜਾਣਾ ਆ। ਸੋ ਇਸ ਗੱਲ ਦਾ ਵਿਰੋਧ ਜਿਹੜਾ ਉੱਪਰੋਂ ਥਲੀ ਕੀਤਾ ਜਾ ਰਿਹਾ, ਫਰਾਂਸ, ਜਰਮਨ, ਇੰਗਲੈਂਡ, Canada ਵੱਲੋਂ ਕਿਹਾ ਜਾ ਰਿਹਾ ਕਿ ਧੱਕਾ ਆ, ਇਹਦੇ ਨਾਲ ਫਲਸਤੀਨੀਆਂ ਦਾ ਭਵਿੱਖ ਜਿਹੜਾ ਆ ਉਹ ਬਿਲਕੁਲ ਹਨੇਰਾ ਹੋ ਜਾਊਗਾ ਤੇ ਜਿਹੜੇ ਹੋਸਟੇਜ ਨੇ ਇਜ਼ਰਾਈਲੀ, ਉਹਨਾਂ ਦਾ ਭਵਿੱਖ ਵੀ ਖਤਰੇ ਵਿੱਚ ਹੋਊਗਾ। ਪਰ ਇਹ ਮੁਲਕ ਜਿਹੜੇ ਆ ਇਹ ਇਜ਼ਰਾਈਲ ਦੇ ਨਾਲ ਆ, ਉੱਪਰੋਂ ਉੱਪਰੋਂ ਜ਼ਰੂਰ ਬਿਆਨਬਾਜ਼ੀ ਕਰਦੇ ਆ, ਪਰ ਆਪਾਂ ਦੇਖਦੇ ਆ ਕਿ ਜਦੋਂ ਗੱਲ ਇਜ਼ਰਾਈਲ ਨੂੰ ਬਚਾਉਣ ਦੀ ਹੁੰਦੀ ਆ ਤਾਂ ਇਹ ਇਜ਼ਰਾਈਲ ਦੇ ਨਾਲ ਹੀ ਖੜ੍ਹਦੇ ਆ। ਸੋ ਇਜ਼ਰਾਈਲ ਹੁਣ ਮੁਕੰਮਲ ਤੌਰ ਦੇ ਉੱਤੇ ਗਾਜ਼ਾ ਦੇ ਉੱਤੇ ਕਬਜ਼ਾ ਕਰਨ ਲਈ ਕਾਹਲਾ ਪਿਆ ਹੋਇਆ। ਅਗਾਂਹ ਚੱਲ ਕੇ ਦੇਖਦੇ ਆ ਕਿ ਉਹਦੇ ਮਨਸੂਬੇ, ਉਹਦੀਆਂ ਇਹ ਮਨਸ਼ਾਵਾਂ ਕਿੰਨੀਆਂ ਕੁ ਪੂਰੀਆਂ ਹੁੰਦੀਆਂ। ਆਪਾਂ ਇੱਥੇ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਅਗਲੇ ਹਫ਼ਤੇ ਫਿਰ ਤੁਹਾਡੇ ਨਾਲ ਖਬਰਾਂ ਦੀ, ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।